ਨਹੀਂ ਭਾਈ, ਉਹਨਾਂ ਦੀ ਨਾ ਜਦੋਂ ਆਪਣਾ ਪਾਕਿਸਤਾਨ ਦਾ ਮੈਚ ਹੁੰਦਾ ਵਾ, ਆਪਣੇ ਮਾਈਂਡ 'ਚ ਪਤਾ ਨਹੀਂ ਗੱਲ ਕੀ ਹੁੰਦੀ ਆ, ਦੂਜੀ ਗੱਲ ਹੁੰਦੀ ਆ, ਮੈਚ ਪੂਰਾ ਟੋਪ ਦਾ ਲੱਗੂਗਾ, ਆਪਾਂ ਜਿੱਤਣਾ ਵਾ, ਆਪਾਂ ਹਰਾਉਣਾ। ਪਿੰਡ ਦਾ ਨਾਮ ਭਾਜੀ ਮੇਰਾ ਖਰਕ ਜਟਾਣਾ, ਜ਼ਿਲ੍ਹਾ ਜਿੱਦਾਂ ਰੋਹਤਕ ਆ, ਰੋਹਤਕ ਸਾਡੇ ਤੋਂ 20 ਕੁ ਕਿਲੋਮੀਟਰ ਆ। ਰੋਡ ਵਧੀਆ ਬਣ ਗਏ ਭਾਜੀ। ਅਸੀਂ ਜਿੱਦਾਂ ਪਹਿਲਾਂ ਜਦੋਂ ਅਸੀਂ ਸਟਾਰਟਿੰਗ ਕੀਤੀ ਜਿੱਦਾਂ ਗਰਾਊਂਡ ਉੱਦਾਂ, ਤੇ ਉਦੋਂ ਅਸੀਂ ਖੇਡਦੇ ਸੀਗੇ ਨੈਸ਼ਨਲ ਸਟਾਈਲ। ਅਸੀਂ 2 ਸਾਲ ਜਿੱਦਾਂ ਨੈਸ਼ਨਲ ਸਟਾਈਲ ਖੇਡੇ, ਉਹ ਤੋਂ ਬਾਅਦ ਜਿੱਦਾਂ ਸਰੀਰ ਭਾਰਾ ਜਿਹਾ ਹੋ ਗਿਆ, ਭਾਰ ਵੱਧ ਗਿਆ ਤੇ ਇੱਥੇ ਸਾਰੇ ਵੇਟ ਵਾਲੇ ਬੰਦੇ ਸੀਗੇ। ਉਹਦਾ ਕਰਕੇ ਅਸੀਂ ਜਿੱਦਾਂ ਆਪਣੇ ਪਿੰਡ ਦੀ ਟੀਮ ਬਹੁਤ ਵਧੀਆ ਟੀਮ ਸੀਗੀ ਉਦੋਂ ਵੀ ਤੇ ਹੁਣ ਵੀ। ਉਦੋਂ ਜਿੱਦਾਂ ਆਪਣੀ ਟੀਮ ਸੀਗੀ ਸਰਕਲ ਸਟਾਈਲ ਦੀ ਪੂਰੀ ਵਧੀਆ, ਤੇ ਅਸੀਂ ਉੱਧਰ ਚੱਲ ਗਏ, ਉਹ ਸਾਡੀ ਮਿਹਨਤ ਮੁਹਨਤ ਉਸਤਾਦ ਹੁਣੀ ਲੱਗੇ ਕਰਾਉਣ। ਤੇ 2013 ਤੋਂ ਫਿਰ ਮੈਂ ਜਿੱਦਾਂ ਸਰਕਲ ਸਟਾਈਲ ਜਿੱਦਾਂ ਸਟਾਰਟ ਕਰਤੀ ਸੀਗੀ। ਉੱਦਾਂ ਦਾ ਗਰਾਊਂਡ ਗਰੂੰਡ ਦਾ 2011 ਤੋਂ ਕਰਤਾ ਸੀਗਾ, ਪਰ ਓਪਨ ਅਸੀਂ 2013 ਤੋਂ ਕਰਦੇ ਸੀਗੇ। ਸੋਚ ਤਾਂ ਡੈਡੀ ਦੀ ਸੀਗੀ ਜੀ ਜਿੱਦਾਂ ਸਰਕਲ ਸਟਾਈਲ ਖੇਡਣ ਦੀ, ਕਿਉਂਕਿ ਇੱਥੇ ਬੜਾ ਕਰੇਜ ਹੁੰਦਾ ਭਾਜੀ ਸਰਕਲ ਸਟਾਈਲ ਦਾ ਆਪਣੇ ਪੰਜਾਬ ਹਰਿਆਣੇ 'ਚ, ਤੇ ਉਹੀ ਲੈ ਕੇ ਆਏ ਸੀਗੇ। ਤੇ ਫਿਰ ਜਿੱਦਾਂ ਸ਼ੁਰੂ 'ਚ ਦਿਮਾਗ 'ਚ ਸੀਗਾ ਨਹੀਂ ਕਿ ਅਸੀਂ ਪਲੇਅਰ ਪਲੂਅਰ ਬਣਨਾ, ਫਿਰ ਮਿਹਨਤ ਮੁਹਨਤ ਕਰਦੇ ਗਏ, ਮਾੜੀ ਮੋਟੀਆਂ ਗੱਲਾਂ ਜਿੱਦਾਂ ਬੰਦਿਆਂ ਦੀ ਅੰਦਰੋਂ ਲੱਗੀ ਲੱਗਣ, ਫਿਰ ਮਿਹਨਤ ਮੁਹਨਤ ਵੀ ਜ਼ਿਆਦਾ ਹੋ ਗਈ, ਫਿਰ ਉਹੀ ਹੋ ਗਿਆ ਜਿੱਦਾਂ ਜਨੂੰਨ ਜਿਹਾ ਬਣ ਗਿਆ। ਭਾਜੀ ਜਿੱਦਾਂ ਆਪਣਾ ਗੇਮ ਦਾ ਜਿੱਦਾਂ ਸ਼ੁਰੂ ਤੋਂ ਹੀ ਏਦਾਂ ਹੀ ਰਿਹਾ ਵਾ, ਜਿੱਦਾਂ ਡੇਲੀ ਆਪਾਂ ਘਰੇ ਰਹਿੰਦੇ ਆ ਤਾਂ ਡੇਲੀ ਆਪਾਂ ਘੰਟੇ ਕੁ ਜਿੱਦਾਂ ਆਪਾਂ ਗਰਾਊਂਡ ਪ੍ਰੈਕਟਿਸ ਜ਼ਰੂਰ ਕਰੀਏ, ਤੇ ਮੈਂ ਡੇਲੀ 1 ਘੰਟਾ ਗਰਾਊਂਡ ਪ੍ਰੈਕਟਿਸ ਜਿੱਦਾਂ ਆਪਣਾ ਗੇਮ ਜ਼ਰੂਰ ਕਰਦਾ। ਤੇ ਉਹ ਤੋਂ ਬਾਅਦ ਜਿੱਦਾਂ ਜਿਮ ਨਹੀਂ ਭਾਜੀ, ਜਦੋਂ ਆਪਾਂ ਗੇਮ ਕਰਦੇ ਆ, ਜਿੱਦਾਂ ਆਪਣੇ ਮੈਚ ਮੂਚ ਸਟਾਰਟ ਹੁੰਦੇ ਆ, ਉਦੋਂ ਮੈਂ ਜਿਮ ਨਹੀਂ ਲਾਉਂਦਾ, ਤੇ ਜਦੋਂ ਆਫ ਸੀਜ਼ਨ ਆਉਂਦਾ ਉਦੋਂ ਫਿਰ ਆਪਾਂ 2-3 ਮਹੀਨੇ ਜਿਮ ਲਾਉਂਦੇ ਆ। ਭਾਜੀ ਦੇਖੋ, ਗੱਲ ਜਿਹੜੀ ਕਹਿਣੀ ਚਾਹੀਦੀ ਆ ਉਹ ਮੂੰਹ ਤੇ ਕਹਿਣੀ ਚਾਹੀਦੀ ਆ ਤੇ ਸੱਚ ਕਹਿਣੀ ਚਾਹੀਦੀ ਆ। ਕਰਦੇ ਸਾਰੇ ਆ ਭਾਜੀ ਮਾੜਾ ਮੋਟਾ, ਅਸੀਂ ਵੀ ਕੀਤਾ, ਜਿੱਦਾਂ ਪੂਰਾ ਠੋਕ ਕੇ ਕੀਤਾ, ਅਸੀਂ ਠੋਕ ਕੇ ਹਿੱਕ ਠੋਕ ਕੇ ਕਹਿੰਦੇ ਅਸੀਂ ਕੀਤਾ ਵਾ, ਪਰ ਜਦੋਂ ਜਦੋਂ ਅਸੀਂ ਕੀਤਾ ਉਦੋਂ ਜਿੱਦਾਂ ਨੌਲੇਜ ਨਹੀਂ ਸੀਗੀ ਭਾਜੀ ਇਹਦੀ, ਤੇ ਜਦੋਂ ਜਦੋਂ ਨੌਲੇਜ ਆਈ ਉਦੋਂ ਤੋਂ ਕੰਮ ਕਰਕੇ ਪੂਰਾ ਜਿੱਦਾਂ ਆਪਣੇ ਹਿਸਾਬ ਨਾਲ ਜਿੱਦਾਂ ਛੱਡ, ਤੇ ਬਹੁਤ ਜਿੱਦਾਂ ਟਾਈਮ ਲੱਗਦਾ ਭਾਜੀ, ਛੱਡਣ ਨੂੰ ਵੀ ਟਾਈਮ ਲੱਗਦਾ ਭਾਜੀ। ਬਿਲਕੁਲ ਲਾ ਕੇ ਖੇਡਿਆ ਭਾਜੀ। ਮੈਂ ਐਪ ਦੀ ਫੀਲਿੰਗ ਭਾਜੀ ਏਦਾਂ ਸੀਗੀ, ਮੈਂ ਜਦੋਂ ਸ਼ਾਮ ਨੂੰ ਜਿੱਦਾਂ ਘਰੇ ਆਇਆ ਸੀਗਾ ਤੇ ਮੈਂ ਘਰਦਿਆਂ ਨੂੰ ਦੱਸਿਆ ਜਿੱਦਾਂ ਮੈਂ ਕਿਹਾ ਪਾਕਿਸਤਾਨ ਜਾਣਾ ਖੇਡਣ ਕੱਪ। ਡੈਡੀ ਨੂੰ ਪਤਾ ਸੀਗਾ, ਮੰਮੀ ਨੂੰ ਪਤਾ ਨਹੀਂ ਸੀਗਾ। ਤੇ ਕਹਿੰਦੇ ਉੱਥੇ ਕੀ ਕਰਨ ਜਾਣਾ, ਕੋਈ ਜ਼ਰੂਰਤ ਨਹੀਂ ਹੈ ਖੇਡਣ ਦੀ ਇਹ ਉਹ। ਮੈਂ ਕਿਹਾ ਚੱਲ ਠੀਕ ਹੈ। ਮੈਂ ਕਿਹਾ ਮੈਂ ਸਵੇਰੇ ਜਾਣਾ 4 ਵਜੇ ਉੱਠ ਕੇ, ਕਿਉਂਕਿ ਭਾਜੀ ਆਪਣੇ ਦੂਰ ਪੈਂਦਾ ਅੰਮ੍ਰਿਤਸਰ। ਤੇ ਅਸੀਂ ਜਦੋਂ ਸਵੇਰੇ ਉੱਠੇ, ਘਰ ਦੇ ਉੱਠੇ ਹੀ ਨਹੀਂ ਸਾਰੇ, ਗੱਡੀ ਗੁੱਡੀ ਚੱਕ ਕੇ, ਮੈਂ ਗੱਡੀ ਗੁੱਡੀ ਚੱਕ ਕੇ ਰਵੀ ਨੂੰ ਲੈ ਕੇ ਫਿਰ ਸਿੱਧਾ ਅੰਮ੍ਰਿਤਸਰ ਗਿਆ ਸੀਗਾ। ਤੇ ਮਨ 'ਚ ਸੰਕੋਚ ਸੀਗਾ ਭਾਜੀ ਕਿੱਦਾਂ ਦਾ ਹੋਊਗਾ, ਪਰ ਮੈਨੂੰ ਪਤਾ ਸੀਗਾ ਭਾਜੀ ਆਪਣੀ ਜਿੱਦਾਂ ਪਹਿਲਾਂ ਰਾਣੇ ਨਾਲ ਗੱਲ ਹੁੰਦੀ ਸੀਗੀ ਤੇ ਹੋਰ ਪਲੇਅਰਾਂ ਨਾਲ ਵੀ ਆਪਣੀ ਗੱਲ ਹੁੰਦੀ ਸੀਗੀ, ਰਾਣਾ ਆਪਣਾ ਵਧੀਆ ਫਰੈਂਡ ਆ।
ਲੋਕ ਭਾਜੀ ਸਾਡੇ ਆਪਣੇ ਰੋਹਤਕ ਦੇ ਵੀ ਗਏ ਹੋਏ ਨੇ ਉੱਧਰ, ਜਿੱਦਾਂ ਬੁੱਢੇ ਸਾਡੇ, ਉਹ ਵੀ ਸਾਨੂੰ ਮਿਲਣ ਆਏ ਨੇ। ਉਹਨਾਂ ਨੂੰ ਵੀ ਪੁੱਛਿਆ ਜਿੱਦਾਂ ਕਲੀਅਰ ਕਰਨ ਨੂੰ, ਮੈਂ ਕਿਹਾ ਇੱਥੇ ਹੈ ਕੀ, ਜਿੱਦਾਂ ਲੋਕੀ ਇੰਨਾ ਕਾਹਤੋਂ ਡਰਦੇ ਆ ਪਾਕਿਸਤਾਨ ਤੋਂ, ਤੇ ਕੁਛ ਨੀ ਗਾ ਯਾਰ, ਸਾਰੇ ਰਾਣੇ ਦੀ ਜਿੱਦਾਂ ਉਦੋਂ ਲੱਤ ਟੁੱਟੀ ਸੀਗੀ, ਹਾਂ ਹਾਂਜੀ ਟੁੱਟੀ ਸੀਗੀ, ਆਪਰੇਸ਼ਨ ਕਰਾਇਆ ਸੀਗਾ ਉਹਨੇ ਤੇ ਉਹ ਵਿਚਾਰਾ ਘਰੇ ਬੈਠਿਆ ਸੀਗਾ।
ਜੀ।
ਪਰ ਫਿਰ ਵੀ ਜਿੱਦਾਂ ਕਿਸੇ ਸਮਾਨ ਦੀ, ਕਿਸੇ ਚੀਜ਼ ਦੀ ਕੋਈ ਲੋੜ ਹੁੰਦੀ ਸੀਗੀ, ਅਸੀਂ ਉਹਨੂੰ ਦੱਸਦੇ ਸੀਗੇ, ਉਹ ਫਿਰ ਵੀ ਜਿੱਦਾਂ ਆਪਾਂ ਨੂੰ ਮੁਹੱਈਆ ਕਰਾਉਂਦਾ ਸੀਗਾ। ਨਹੀਂ ਭਾਈ, ਉਹਨਾਂ ਦੀ ਨਾ ਜਦੋਂ ਆਪਣਾ ਪਾਕਿਸਤਾਨ ਦਾ ਮੈਚ ਹੁੰਦਾ ਵਾ, ਆਪਣੇ ਮਾਇੰਡ 'ਚ ਪਤਾ ਨਹੀਂ ਗੱਲ ਕੀ ਹੁੰਦੀ ਆ, ਦੂਜੀ ਗੱਲ ਹੁੰਦੀ ਆ। ਮੈਚ ਪੂਰਾ ਟੋਪ ਦਾ ਲੱਗੂਗਾ, ਆਪਾਂ ਜਿੱਤਣਾ ਵਾ, ਆਪਾਂ ਹਰਾਉਣਾ, ਆਪਾਂ ਉਂਗਲ ਖੜੀ ਕਰਨੀ ਆ। ਕਈਆਂ ਗੱਲਾਂ ਜਿੱਦਾਂ ਆਪਾਂ ਡੇਲੀ ਖੇਡਦੇ ਆ ਇੱਥੇ ਆਪਣੀ ਗੱਲ ਨਹੀਂ ਹੁੰਦੀ ਭਾਜੀ। ਜਦੋਂ ਮੈਚ ਹੁੰਦਾ ਵੱਡਾ ਤਗੜਾ ਅਕੈਡਮੀਆਂ ਦਾ ਜਿੱਦਾਂ ਜਾਂ ਵਰਲਡ ਕੱਪ ਕੋਈ ਆਪਣੇ ਹੁੰਦਾ ਵਾ, ਤੇ ਇਹੀ ਹੁੰਦਾ ਵਾ ਮੂਹਰੇ ਵਧੀਆ ਖੇਡਣਾ ਵਾ। ਪਰ ਜਦੋਂ ਪਾਕਿਸਤਾਨ ਦਾ ਮੈਚ ਹੁੰਦਾ ਵਾ, ਗੱਲਾਂ ਕਈਆਂ ਚੱਲਦੀਆਂ ਦਿਮਾਗ ਵਿੱਚ, ਅੱਜ ਤਗੜਾ ਖੇਡਣਾ, ਕੋਈ ਗਲਤੀ ਨਹੀਂ ਕਰਨੀ, ਇਹ ਉਹ। ਪਰ ਭਾਜੀ ਪਲੇਅਰ ਵੀ ਹਕੀਕਤ 'ਚ ਤਗੜੇ ਹੀ ਉਹ, ਜਿੱਦਾਂ ਤਗੜੇ ਹੈਗੇ ਆ, ਸਪੀਡ ਵੀ ਜਿੱਦਾਂ ਪਾਵਰ ਵੀ ਬਹੁਤ ਜ਼ਿਆਦਾ, ਲੰਬੇ ਤਗੜੇ ਪਲੇਅਰ ਹੈਗੇ ਆ ਭਾਜੀ, ਮੰਨਣਾ ਆਪਾਂ ਨੂੰ ਪੈਣਾ। ਬਿਲਕੁਲ ਬਿਲਕੁਲ ਭਾਜੀ, ਜਦੋਂ ਸਾਡਾ ਫਾਈਨਲ ਮੈਚ ਸੀਗਾ ਭਾਜੀ, ਅਸੀਂ 3 ਘੰਟੇ ਪਹਿਲਾਂ ਵਾਰਮ ਅਪ ਹੋਣ ਲੱਗੇ ਸੀਗੇ। ਪਰ ਗੱਲ ਉਹੀ ਆ ਭਾਜੀ, ਜਿੱਦਾਂ ਆਪਣਾ ਗੇਮ ਖੇਡੋ ਬੰਦਾ, ਤੂੰ ਜਿੱਦਾਂ ਜ਼ਿਆਦਾ ਪ੍ਰੈਸ਼ਰ ਲਓ ਨਾ, ਪਰ ਫੇਰ ਵੀ ਜਿੱਦਾਂ ਹੁੰਦਾ ਵਾ ਭਾਜੀ, ਅਸੀਂ ਭਾਵੇਂ ਕੁਛ ਮਰਜ਼ੀ ਜੋ ਵੀ ਕਰ ਲਈਏ ਭਾਜੀ, ਜਿੱਦਾਂ ਆਪਾਂ ਆਪਣਾ ਗੇਮ ਭਾਜੀ ਦੂਜਾ ਵਾ, ਜਿੱਦਾਂ ਉਸ ਕਰਕੇ ਉੱਥੇ ਹੀ ਆਪਣਾ ਤਾਂ ਭਾਜੀ ਏਦਾਂ ਵਾ, ਜੇ ਆਪਣਾ ਗੇਮ ਜਿੱਦਾਂ ਸੇਫ ਰਹਿੰਦਾ ਮਾਈਂਡ ਨਾਲ, ਆਪਾਂ ਨੂੰ ਭਾਜੀ ਕੋਈ ਟੱਪ ਨਹੀਂ ਦਿੰਦਾ।
ਜੀ।
ਤੇ ਜੇ ਉਹੀ ਆ ਜਿੱਦਾਂ ਆਪਣਾ ਗੇਮ ਦੂਜੀ ਪੌੜੀ ਤੇ ਚੱਲ ਗਿਆ, ਫਿਰ ਆਪਾਂ ਨੂੰ ਸਾਰੇ ਹੀ ਟੱਪ ਦਿੰਦੇ ਆ। ਭਾਜੀ ਉਦਾਂ ਦਾ ਟੁੱਟ ਕੇ ਕੋਈ ਲੱਗ ਜਾਵੇ ਆਪਾਂ ਨੂੰ, ਟੁੱਟ ਕੇ ਜਿੱਦਾਂ ਉਹਦਾ ਨਾਲ ਵਧੀਆ ਲੱਗਦਾ ਜਿੱਦਾਂ। ਤੇ ਫੇਰ ਵੀ ਜਿੱਦਾਂ ਥੱਲੇ ਵਾਲੇ, ਜਦੋਂ ਜਿੱਦਾਂ ਥੱਲੇ ਵਾਲਾ ਦਾ ਮੈਨੂੰ ਜ਼ਿਆਦਾ ਵਧੀਆ ਲੱਗਦਾ ਜਿੱਦਾਂ। ਇਹ ਤੁਹਾਨੂੰ ਪਤਾ ਹੀ ਹੈ ਜਦੋਂ ਘੇਰੀ ਵਾਲੇ ਬੰਦੇ ਹੁੰਦੇ ਆ, ਉਹਨਾਂ ਨਾਲ ਕਿੰਨਾ ਜਿੱਦਾਂ ਮਾਈਂਡ ਜਿੱਦਾਂ ਖੇਡਣਾ ਪੈਣਾ ਹਨਾ। ਉਹ ਘੇਰੀ ਘੇਰੀ ਬਹੁਤ ਜ਼ਿਆਦਾ, ਮਤਲਬ 20 ਸੈਕਿੰਡ ਦਾ ਹੱਥ ਲੱਗਣ ਨਹੀਂ ਦਿੰਦੇ ਕਿ ਕਈ ਘੇਰੀ ਇੰਨੀ ਤੇਜ਼ ਘੁੰਮਦੀ ਆ। ਇਹ ਮੈਂ ਤਾਂ ਜਾਫੀ ਵੀ ਉਹਨਾਂ ਨੂੰ ਮੰਨਦਾ ਜਿਹੜੇ ਘੇਰੀ ਘੁਮਾਉਂਦੇ ਆ। ਟੁੱਟ ਕੇ ਲੱਗਦਾ ਰੇਡਰ ਨੂੰ ਆਉਂਦੇ, ਉਹੀ ਗੱਲ ਹੋ ਗਈ ਆ ਬੈਲ ਮੁਝੇ ਮਾਰ, ਮਤਲਬ ਉਹਨੂੰ ਨੰਬਰ ਦੇਣ ਦਾ ਜਿੱਦਾਂ ਤਰੀਕਾ ਸੌਖਾ ਰਹਿੰਦਾ ਰੇਡਰ ਨੂੰ, ਜੇ ਟੁੱਟ ਕੇ ਉੱਦਾਂ ਬੰਦਾ ਲੱਗਦਾ। ਤੋਂ ਵਧੀਆ ਜਿੱਦਾਂ ਮੈਨੂੰ ਬਾਹਰਲੀ ਕੰਟਰੀਆਂ 'ਚ ਲੱਗਿਆ ਸੀਗਾ ਆਸਟ੍ਰੇਲੀਆ ਦਾ, ਉੱਥੇ ਬਹੁਤ ਜ਼ਿਆਦਾ ਜਿੱਦਾਂ ਆਪਣਾ ਮਨ ਲੱਗਿਆ, ਵਧੀਆ ਫੀਲ ਹੋਇਆ, ਗੁੱਡ ਫੀਲ। ਹਾਂਜੀ। ਤੇ ਇੱਥੇ ਹਰਿਆਣੇ ਭਾਜੀ ਮੈਂ ਤਾਂਹੀਓ ਉੱਦਾਂ ਖੇਡਦਾ ਨੀਗਾ, ਜਿੱਦਾਂ ਮੇਰਾ ਮਨ ਮੂਨ ਤਾਂ ਠੀਕ ਹੈ ਭਾਜੀ ਇੱਥੇ ਦਾ, ਕਿਉਂਕਿ ਆਪਣੇ ਬੰਦੇ ਆ, ਮਨ ਤਾਂ ਲੱਗੂਗਾ। ਪੰਜਾਬ ਤੋਂ ਮੈਂ ਤਾਂਹੀਓ ਘੱਟ ਖੇਡਦਾ ਭਾਜੀ, ਕਿਉਂਕਿ ਆਪਣੀ ਨਾ ਪਹਿਲਾਂ ਤੋਂ ਜਿੱਦਾਂ ਆਪਣੀ ਟੀਮ ਸੀਗੀ ਪਿੰਡ ਦੀ ਤੇ ਆਪਣੇ ਸੀਨੀਅਰ ਸੀਗੇ, ਉਹ ਜਿੱਦਾਂ ਹੁਣ ਉਹਨਾਂ ਨੇ ਆਫ ਕਰਤਾ ਖੇਡਣਾ, ਉਹ ਤੋਂ ਬਾਅਦ ਆਪਾਂ ਟੀਮ ਚਲਾਉਣੀ ਸੀਗੀ ਭਾਜੀ ਪਿੰਡ ਦਾ ਨਾਂ ਕਰਕੇ। ਤੇ ਆਪਾਂ ਜਿੱਦਾਂ ਜਵਾਕ ਜੇ ਜਿੱਦਾਂ ਆਪਣੇ ਭਰਾ ਹੋਣੀ ਆ, ਉਹ ਜਿੱਦਾਂ ਪਲੇਅਰ ਬਣਾਉਣੇ ਸੀਗੇ, ਮੈਂ ਪਿੰਡ ਦਾ ਨਾਮ ਰਹਿ ਜਾਊਗਾ ਅੱਗੇ, ਕੀ ਪਤਾ ਭਾਜੀ ਗੇਮ ਆ ਸੱਟ ਸੁੱਟ ਦਾ ਕਿਹਨੂੰ ਕਿਹਨੂੰ ਲੱਗ ਜਾਵੇ ਕਿਹਨੂੰ ਨਹੀਂ, 2-3 ਪਲੇਅਰ ਹੋਣੇ ਚਾਹੀਦੇ ਪਿੰਡ ਦਾ, ਪਿੰਡ ਦਾ ਨਾਂ ਚੱਲ ਜੂ ਆਲੇ ਦੁਆਲੇ ਭਾਜੀ। ਤੇ ਹਰਿਆਣੇ ਮੈਂ ਤਾਂਹੀਓ ਕਰਕੇ ਖੇਡਦਾ ਭਾਜੀ।
ਹਾਂਜੀ, ਅਸੀਂ ਜਿੱਦਾਂ ਲਾ ਲਓ 2017 ਤੋਂ ਬਾਅਦ ਜਿੱਦਾਂ ਮੈਂ ਘੱਟ ਹੀ ਖੇਡਿਆ ਪੰਜਾਬ 'ਚ, ਪਰ ਖੇਡਿਆ ਵਾ ਭਾਜੀ, ਘੱਟ ਹੀ ਖੇਡਿਆ ਵਾ, ਆਪਣੀ ਪਿੰਡ ਦੀ ਟੀਮ ਬਣਾ ਕੇ ਖੇਡੇ ਆ। ਜਿੱਦਾਂ ਰਵੀ ਦੀ ਬਣਾ ਲੈਂਦੇ ਆ, ਰਵੀ ਦੀ ਜੇ ਖੇਡਦੇ ਆ, ਭਾਊ ਅਕਬਰਪੁਰ ਦੀ ਬਣਾ ਲੈਂਦੇ ਆ, ਉਹਨਾਂ 'ਚ ਖੇਡ ਲੈਂਦੇ ਆ ਭਾਜੀ। ਬਾਕੀ ਜ਼ਿਆਦਾ ਆਪਣੀ ਟੀਮ ਬਣਦੀ ਸੀ, ਆਪਣੀ ਬਣਾ ਕੇ ਖੇਡਦੇ ਸੀਗੇ ਪਿੰਡ ਦੀ।